ਮੁਲਾਜ਼ਮਾਂ ਦੀਆਂ ਤਨਖਾਹਾਂ ਵਿਚਲੀਆਂ ਅਨਾਮਲੀਆਂ ਨੇੜੇ ਭਵਿੱਖ ਦੇ ਵਿੱਚ ਦੂਰ ਹੋਣ ਦੇ ਆਸਾਰ ਨਹੀਂ। ਅਫਸਰਸ਼ਾਹੀ ਹਾਲੇ ਤੱਕ ਤਨਖਾਹ ਅਨਾਮਲੀ ਕਮੇਟੀ ਦੀ ਪ੍ਰਕਿਰਿਆ ਨੂੰ ਅੰਤਮ ਰੂਪ ਨਹੀਂ ਦੇ ਸਕੀ ਹੈ। ਪਿਛਲੇ 1 ਸਾਲ ਦਾ ਜ਼ਿਕਰ ਕੀਤਾ ਜਾਵੇ ਤਾਂ ਮੁਲਾਜ਼ਮਾਂ ਦੇ ਤਨਖਾਹ ਢਾਂਚੇ ਦੇ ਵਿੱਚ ਸੋਧ ਕਰਨ ਦੇ ਲਈ ਬਣਾਈ ਤਨਖਾਹ ਅਨਾਮਲੀ ਕਮੇਟੀ ਜਿਹੜੀ ਹੈ ਹਵਾ ਦੇ ਵਿੱਚ ਲਟਕੀ ਹੋਈ ਹੈ। ਸੋ ਇਸ ਦੇ ਬਾਬਤ ਗੱਲਬਾਤ ਕਰ ਲੈਂਦੇ ਹਾਂ। ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ the summer news ਦੇ ਸੀਨੀਅਰ ਪੋਲੀਟੀਕਲ ਐਡੀਟਰ ਤਰਲੋਚਨ ਸਿੰਘ ਜੀ। ਸਰ, ਹੋਰ ਮੰਗਾਂ ਵਾਂਗ ਕੀ ਹੁਣ ਅਨਾਮਲੀ ਕਮੇਟੀ ਦਾ ਮੁੱਦਾ ਵੀ ਹੈ ਅਟਕ ਗਿਆ ਹੈ?
ਦੇਖੋ, ਅਨੋਮਲੀ ਕਮੇਟੀ ਦਾ ਮੁੱਦਾ ਜਿਹੜਾ ਇਹ ਕਹਿ ਸਕਦੇ ਹਾਂ ਵੀ ਜਿਹੜੇ ਮੁਲਾਜ਼ਮ ਇਹ ਮੰਗ ਕਰ ਰਹੇ ਨੇ ਵੀ ਉਹਨਾਂ ਦੀਆਂ ਤਨਖਾਹਾਂ ਵਿਚਲੀਆਂ ਜਿਹੜੀਆਂ ਅਨੋਮਲੀਆਂ ਨੇ, ਤਰੁੱਟੀਆਂ ਨੇ, ਉਹ ਦੂਰ ਕੀਤੀਆਂ ਜਾਣ।
ਜੀ। ਜੀ।
ਇਹ ਮਸਲਾ ਪਿਛਲੇ 3 ਸਾਲ ਤੋਂ ਹਵਾ 'ਚ ਲਟਕਿਆ ਪਿਆ। ਦਰਅਸਲ ਪਿਛਲੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ 5 ਜੁਲਾਈ 2021 ਤੇ 20 ਸਤੰਬਰ 2021 ਚ ਛੇਵੇਂ ਤਨਖਾਹ ਕਮਿਸ਼ਨ ਦੇ ਸੋਧੇ ਤਨਖਾਹਾਂ ਜਿਹੜੀਆਂ ਸੀ, ਸਕੇਲ ਸੀ, ਉਹ ਜਿਹੜੇ ਲਾਗੂ ਕੀਤੇ ਸੀ।
ਜੀ।
ਔਰ ਇਸ ਸੋਧੇ ਤਨਖਾਹ ਢਾਂਚੇ ਵਿੱਚ ਕਈ ਕੈਟਾਗਰੀਆਂ ਨੇ ਕਿਹਾ ਸੀ ਵੀ ਵੱਡੇ ਪੱਧਰ ਤੇ ਤਰੁੱਟੀਆਂ ਨੇ, ਜਿਹਨੂੰ ਦੂਰ ਕਰਨ ਲਈ 21 ਸਤੰਬਰ 2023 ਨੂੰ ਤਕਰੀਬਨ 1 ਸਾਲ ਪਹਿਲੋਂ ਤਨਖਾਹ ਅਨਾਮਲੀ ਕਮੇਟੀ ਸਰਕਾਰ ਨੇ ਬਣਾਈ ਸੀ, ਜਿਹਦਾ ਕੰਮ ਸੀ ਵੀ ਵੱਖ-ਵੱਖ ਵਰਗ ਜਿਹੜੇ ਇਹ ਗੱਲ ਕਹਿ ਰਹੇ ਨੇ ਵੀ ਉਹਨਾਂ ਦੀਆਂ ਤਨਖਾਹ ਢਾਂਚੇ ਵਿੱਚ ਨਵੀਆਂ ਅਨੋਮਲੀਆਂ ਪੈਦਾ ਹੋ ਗਈਆਂ ਨੇ ਤਨਖਾਹ ਸੋਧਣ ਨਾਲ, ਉਹਨਾਂ ਨੂੰ ਦੂਰ ਕੀਤਾ ਜਾਵੇ।
ਜੀ।
ਪਰ ਵੱਡਾ ਸਵਾਲ ਇਹ ਹੈ ਕਿ ਪਿਛਲੇ 1 ਸਾਲ ਤੋਂ ਇਹ ਤਨਖਾਹ ਅਨਾਮਲੀ ਕਮੇਟੀ ਆਪਣੇ ਆਪ ਨੂੰ ਸਿਰ ਪੈਰ ਹੀ ਨਹੀਂ ਕਰ ਸਕੀ, ਕੋਈ ਪ੍ਰਕਿਰਿਆ ਹੀ ਨਹੀਂ ਚਲਾ ਸਕੀ। ਔਰ ਹੁਣ ਹੈਰਾਨੀਜਨਕ ਢੰਗ ਨਾਲ ਤਨਖਾਹ ਅਨਾਮਲੀ ਕਮੇਟੀ ਨੇ ਇੱਕ ਲੈਟਰ ਕੱਢਿਆ ਜਿਹੜਾ ਸਮੂਹ ਵਿਸ਼ੇਸ਼ ਮੁੱਖ ਸਕੱਤਰਾਂ ਨੂੰ, ਵਧੀਕ ਮੁੱਖ ਸਕੱਤਰਾਂ ਨੂੰ ਭੇਜਿਆ, ਇਸੇ ਤਰ੍ਹਾਂ ਵਿੱਤੀ ਕਮਿਸ਼ਨਰ ਨੂੰ ਤੇ ਪ੍ਰਮੁੱਖ ਸਕੱਤਰ ਤੇ ਪ੍ਰਬੰਧਕੀ ਸਕੱਤਰਾਂ ਨੂੰ, ਵਿਭਾਗਾਂ ਦੇ ਮੁਖੀਆਂ ਨੂੰ, ਡਿਵੀਜ਼ਨਾਂ ਦੇ ਕਮਿਸ਼ਨਰਾਂ ਨੂੰ, ਰਜਿਸਟਰਾਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੂੰ ਔਰ ਪੰਜਾਬ ਦੇ ਸਮੂਹ ਡਿਪਟੀ ਕਮਿਸ਼ਨਰਾਂ ਨੂੰ ਇਹ ਲੈਟਰ ਭੇਜ ਕੇ ਇਹ ਗੱਲ ਕਹੀ ਗਈ ਹੈ ਵੀ ਅਨੋਮਲੀ ਕਮੇਟੀ ਦਾ ਕੰਮ ਸੁਚਾਰੂ ਢੰਗ ਨਾਲ ਚਲਾਉਣ ਲਈ, ਮੀਟਿੰਗਾਂ ਕਰਵਾਉਣ ਲਈ ਤੇ ਰਿਕਾਰਡ ਸਾਂਭਣ ਲਈ ਅਨਾਮਲੀ ਸ਼ਾਖਾ ਦਾ ਗਠਨ ਕੀਤਾ ਗਿਆ ਹੈ।
ਜੀ। ਜੀ। ਜੀ।
ਔਰ ਅਗਲੀ ਗੱਲ ਜਿਹੜੀ ਕਹੀ, ਜਿਹਦੇ ਤੋਂ ਇਹ ਲੱਗਦਾ ਵੀ ਹਾਲੇ ਤੱਕ ਅਨੋਮਲੀ ਕਮੇਟੀ ਨੇ ਆਪਣੀ ਮੁੱਢਲੀ ਪ੍ਰਕਿਰਿਆ ਹੀ ਮੁਕੰਮਲ ਨਹੀਂ ਕੀਤੀ, ਜਿਹਦੇ ਵਿੱਚ ਇਹ ਕਿਹਾ ਗਿਆ ਵੀ ਸੋਧੇ ਤਨਖਾਹ ਢਾਂਚੇ 'ਚ ਅਨਾਮਲੀਆਂ ਦੂਰ ਕਰਨ ਲਈ ਜਿਹੜੀਆਂ ਅਰਜ਼ੀਆਂ ਜਾਂ ਜਿਹੜੇ ਮੈਮੋਰੰਡਮ ਹਾਸਲ ਹੋਏ ਨੇ ਵੱਖ-ਵੱਖ ਕੈਟਾਗਰੀਆਂ ਦੇ, ਉਹਨਾਂ ਉੱਪਰ ਵਿਚਾਰ ਕਰਨ ਲਈ ਪ੍ਰਬੰਧਕੀ ਸਕੱਤਰਾਂ ਤੇ ਵਿਭਾਗਾਂ ਦੇ ਮੁਖੀਆਂ ਨੂੰ ਕਮੇਟੀ 'ਚ ਨਾਮਜ਼ਦ ਕਰੇਗੀ।
ਜੀ। ਜੀ।
ਇਹ ਕਮੇਟੀ ਜਿਹੜੀ ਉਹ ਨਾਮਜ਼ਦ ਕੀਤਾ ਜਾਊਗਾ, ਕਦੋਂ ਇਹ ਸਾਰਾ ਪ੍ਰੋਸੈਸ ਚੱਲੇਗਾ ਔਰ ਉਸ ਤੋਂ ਬਾਅਦ ਫਿਰ ਸੁਣਵਾਈਆਂ ਸ਼ੁਰੂ ਕਰਕੇ ਤੇ ਫਿਰ ਅਨੋਮਲੀ ਕਮੇਟੀ ਅਨੋਮਲੀਆਂ ਦੂਰ ਕਰੇਗੀ।
ਜੀ। ਜੀ। ਜੀ।
ਇਹ ਵੀ ਗੱਲ ਇਸ ਲੈਟਰ 'ਚ ਕਹੀ ਹੈ ਵੀ ਇੱਕ ਪਰਫਾਰਮਾ ਵੀ ਤਿਆਰ ਕੀਤਾ ਗਿਆ ਜੋ ਵੱਖ-ਵੱਖ ਵਰਗਾਂ ਦੇ ਤਨਖਾਹ ਢਾਂਚੇ ਦਾ ਡਾਟਾ ਇਕੱਠਾ ਕਰੇਗਾ ਔਰ ਉਹ ਪ੍ਰੋਸੈਸ ਚਲਾਵੇਗਾ। ਔਰ ਨਾਲ ਇਹ ਵੀ ਗੱਲ ਕਹਿਤਾ ਵੀ ਇਹ ਪਰਫਾਰਮੇ ਵਿਚਲੀ ਜਿਹੜੀ ਸੂਚਨਾ ਹੈ ਉਹ 4 ਹਫ਼ਤਿਆਂ ਦੌਰਾਨ ਭੇਜੀ ਜਾਵੇ।
ਜੀ।
ਉਹਨੇ 4 ਹਫ਼ਤਿਆਂ ਤੱਕ ਤੇ ਵੈਸੇ ਹੀ ਲਟਕ ਗਿਆ, ਔਰ ਕੀ 4 ਹਫ਼ਤਿਆਂ ਤੱਕ ਇਹ ਸੂਚਨਾ ਮਿਲ ਜੇਗੀ, ਇਹ ਵੀ ਬਹੁਤ ਵੱਡੇ ਸਵਾਲ ਨੇ।
ਜੀ। ਜੀ।
ਔਰ ਨਾਲ ਇਹ ਵੀ ਗੱਲ ਕਹਿ ਦਿੱਤੀ ਹੈ ਵੀ ਵੱਖ-ਵੱਖ ਵਰਗਾਂ ਦੇ ਮੁਲਾਜ਼ਮਾਂ ਤੋਂ ਜਿਹੜੀਆਂ ਪ੍ਰਾਪਤ ਹੋਈਆਂ ਨੇ ਬੇਨਤੀਆਂ, ਅਰਜ਼ੀਆਂ ਜਾਂ ਮੈਮੋਰੰਡਮ, ਉਹਨਾਂ ਤੇ ਵਿਚਾਰ ਪਰਫਾਰਮੇ ਦੀ ਸੂਚਨਾ ਮਿਲਣ ਤੋਂ ਬਾਅਦ ਹੀ ਕੀਤਾ ਜਾਵੇਗਾ।
ਜੀ।
ਸੋ ਇਹ ਸਾਰੀ ਜਿਹੜੀ ਪ੍ਰਕਿਰਿਆ ਉਹਦੇ ਤੋਂ ਇੰਜ ਲੱਗਦਾ ਹੈ ਵੀ 21 ਸਤੰਬਰ 2023 ਤੋਂ ਜਿਹੜੀ ਤਨਖਾਹ ਅਨਾਮਲੀ ਕਮੇਟੀ ਬਣ ਚੁੱਕੀ ਸੀ, ਅਫਸਰਸ਼ਾਹੀ ਹਾਲੇ ਇਹਦੀ ਜਿਹੜੀ ਹੈ ਮੁੱਢਲੀ ਪ੍ਰਕਿਰਿਆ ਹੀ ਸ਼ੁਰੂ ਨਹੀਂ ਕਰ ਸਕੀ। ਅਨਾਮਲੀ ਸ਼ਾਖਾ ਬਣਾਉਣ ਦੀ ਗੱਲ ਕਹੀ ਗਈ ਹੈ, ਇਸੇ ਤਰ੍ਹਾਂ ਪ੍ਰਬੰਧਕੀ ਸਕੱਤਰਾਂ ਤੇ ਵਿਭਾਗਾਂ ਦੇ ਮੁਖੀਆਂ ਨੂੰ ਕਮੇਟੀ 'ਚ ਨਾਮਜ਼ਦ ਕਰਨ ਦੀ ਗੱਲ ਕਹੀ ਗਈ ਹੈ। ਫਿਰ ਇੱਕ ਪਰਫਾਰਮਾ ਨਵਾਂ ਬਣਾਤਾ ਜਿਹਦੇ ਬਾਰੇ ਕਿਹਾ ਵੀ 4 ਹਫ਼ਤਿਆਂ 'ਚ ਇਹਦੇ ਵਿਚਲੀ ਸੂਚਨਾ ਭੇਜੀ ਜਾਵੇ ਤੇ ਇਹ ਸੂਚਨਾ ਮਿਲਣ ਤੋਂ ਬਾਅਦ ਹੀ ਵੱਖ-ਵੱਖ ਕੈਟਾਗਰੀਆਂ ਦੇ ਜਿਹੜੇ ਮੁੱਦੇ ਨੇ, ਅਨੋਮਲੀਆਂ ਨੇ, ਉਹ ਦੂਰ ਕਰਨ ਦੀ ਪ੍ਰਕਿਰਿਆ ਚੱਲੇਗੀ, ਜਿਹਦੇ ਤੋਂ ਲੱਗਦਾ ਹੈ ਵੀ ਇਹ ਪ੍ਰੋਸੈਸ ਕਾਫੀ ਲੰਬਾ ਚੱਲ ਸਕਦਾ।
ਜੀ। ਜੀ, ਪਰ ਉਧਰ ਗੱਲ ਕਰੀਏ ਮੁਲਾਜ਼ਮਾਂ ਦੀ ਤਾਂ ਉਹ ਕੀ ਮੰਗ ਕਰ ਰਹੇ ਨੇ ਹੁਣ?
ਦੇਖੋ, ਵੱਖ-ਵੱਖ ਕੈਟਾਗਰੀਆਂ ਨੇ, ਉਹਨਾਂ ਦੇ ਆਪੋ ਆਪਣੇ ਮੈਮੋਰੰਡਮ ਨੇ, ਮੰਗਾਂ ਨੇ, ਜਿਹਦੇ ਵਿੱਚ ਇਹ ਗੱਲ ਕਹੀ ਗਈ ਹੈ, ਬਹੁਤੀਆਂ ਕੈਟਾਗਰੀਆਂ ਨੇ ਇਹ ਗੱਲ ਕਹੀ ਵੀ ਉਹਨਾਂ ਦਾ ਫਲਾਣੀ ਕੈਟਾਗਰੀ ਨਾਲ ਜਿਹੜੀ ਪੇ ਪੈਰਿਟੀ ਕਈ ਸਾਲਾਂ ਤੋਂ ਚੱਲਦੀ ਆ ਰਹੀ ਸੀ, ਪਰ ਹੁਣ ਉਹਨਾਂ ਦੀਆਂ ਤਨਖਾਹਾਂ ਜਿਹੜੀਆਂ ਨੇ ਫਲਾਣੀ ਜਿਹੜੀ ਕੈਟਾਗਰੀ ਉਹਦੇ ਤੋਂ ਥੱਲੇ ਆ ਗਈਆਂ ਨੇ। ਇਸੇ ਤਰ੍ਹਾਂ ਕਈਆਂ ਦਾ ਜੂਨੀਅਰ ਸੀਨੀਅਰ ਦਾ ਚੱਕਰ ਹੈ ਵੀ ਜੂਨੀਅਰ ਨੂੰ ਵੱਧ ਸਕੇਲ ਮਿਲ ਗਿਆ, ਸੀਨੀਅਰ ਨੂੰ ਘੱਟ ਮਿਲਿਆ। ਕਈ ਵਰਗ ਇਹ ਗੱਲ ਕਰਦੇ ਨੇ ਵੀ ਫਲਾਣੀ ਕੈਟਾਗਰੀ ਜਿਹੜੀ ਹੈ ਉਹ ਉਹਦੀ ਤੇ ਉਹਨਾਂ ਦੀ ਕੁਆਲੀਫਿਕੇਸ਼ਨ ਸੇਮ ਹੈ, ਡਿਊਟੀਆਂ ਸੇਮ ਨੇ, ਪਰ ਤਨਖਾਹ ਵਿੱਚ ਬਹੁਤ ਵੱਡੀ ਡਿਸਪੈਰਿਟੀ ਪੈਦਾ ਹੋ ਗਈ ਹੈ। ਸੋ ਇੱਦਾਂ ਦੇ ਮੁੱਦੇ ਜਿਹੜੇ ਨੇ ਉਹ ਮੁਲਾਜ਼ਮਾਂ ਵੱਲੋਂ ਰੱਖੇ ਗਏ ਨੇ।
ਜੀ।
ਹੁਣ ਇੱਕ ਸਵਾਲ ਇਹ ਵੀ ਉੱਠ ਰਿਹਾ ਮੁਲਾਜ਼ਮ ਵਰਗ ਵਿੱਚ ਵੀ ਇੱਕ ਪਾਸੇ ਤੇ ਜਿਵੇਂ ਅਨੋਮਲੀ ਕਮੇਟੀ ਦਾ ਮੁੱਦਾ ਆ ਗਿਆ, ਮੁਲਾਜ਼ਮਾਂ ਦਾ ਲਟਕਿਆ ਪਿਆ, ਇਸੇ ਤਰ੍ਹਾਂ ਮਿਨਿਸਟੀਰੀਅਲ ਸਰਵਿਸ ਯੂਨੀਅਨ ਨਾਲ ਸੰਬੰਧਿਤ ਮੰਗਾਂ ਲਈ ਕਮੇਟੀਆਂ ਬਣਾਈਆਂ ਸੀ, ਉਹਨਾਂ ਕਮੇਟੀਆਂ ਨੇ ਵੀ ਫਿਲਹਾਲ ਕੱਖ ਨਹੀਂ ਕੀਤਾ। ਔਰ ਖਾਸ ਕਰਕੇ ਮੁਲਾਜ਼ਮ ਵਰਗ ਨਾਲ ਜਿਹੜੀਆਂ ਮੀਟਿੰਗਾਂ ਸਰਕਾਰ ਨਾਲ ਹੁੰਦੀਆਂ ਨੇ, ਇਹ ਤੈਅ ਕੀਤੀਆਂ ਜਾਂਦੀਆਂ ਨੇ, ਖਾਸ ਕਰਕੇ ਮੁੱਖ ਮੰਤਰੀ ਨਾਲ, ਉਹ ਲਗਾਤਾਰ ਪੋਸਟਪੋਨ ਕੀਤੀਆਂ ਜਾ ਰਹੀਆਂ ਨੇ, ਜਿਹਨਾਂ ਨਾਲ ਬਹੁਤ ਵੱਡਾ ਪ੍ਰੋਟੈਸਟ ਹੈ ਮੁਲਾਜ਼ਮਾਂ 'ਚ।
ਜੀ।
ਪਰ ਦੂਸਰੇ ਪਾਸੇ ਪਿਛਲੇ ਦਿਨੀ ਕੁਝ ਕਿਸਾਨ ਜਥੇਬੰਦੀਆਂ ਨੇ ਚੰਡੀਗੜ੍ਹ ਮਾਰਚ ਕਰਨ ਦਾ ਐਲਾਨ ਕੀਤਾ ਸੀ, ਤੇ ਉਹਨਾਂ ਨੂੰ ਤੁਰਤ ਫੁਰਤ ਜਿੱਥੇ ਪੰਜਾਬ ਪੁਲਿਸ ਮੀਟਿੰਗਾਂ ਕਰ ਰਹੀ ਹੈ, ਉੱਥੇ ਮੁੱਖ ਮੰਤਰੀ ਨੇ ਵੀ ਮੀਟਿੰਗ ਦਾ ਸਮਾਂ ਦੇ ਦਿੱਤਾ ਹੈ। ਚੰਡੀਗੜ੍ਹ ਪੁਲਿਸ ਵੀ ਉਹਨਾਂ ਨਾਲ ਮੀਟਿੰਗਾਂ ਕਰਕੇ ਤੇ ਤੈਅ ਕਰ ਰਹੀ ਹੈ ਵੀ ਉਹ ਕਿੱਥੋਂ ਕਿੱਥੇ ਰੈਲੀ ਕਰ ਸਕਦੇ ਆ। ਸੋ ਇਸ ਗੱਲ ਨੂੰ ਲੈ ਕੇ ਵੀ ਇੱਕ ਚਰਚਾ ਚੱਲ ਗਈ ਹੈ ਵੀ ਕੀ ਮੁਲਾਜ਼ਮ ਜਥੇਬੰਦੀਆਂ ਵਿੱਚ ਉਹ ਸਟਰੈਂਥ, ਉਹ ਮਜ਼ਬੂਤੀ ਜਾਂ ਉਹ ਇੰਪੈਕਟ ਨਹੀਂ ਰਿਹਾ, ਜਿਹਦੇ ਕਰਕੇ ਸਰਕਾਰ ਪਹਿਲੀ ਗੱਲ ਤੇ ਮੀਟਿੰਗਾਂ ਨਹੀਂ ਦਿੰਦੀ, ਜੇ ਮੀਟਿੰਗਾਂ ਦਿੰਦੀ ਹੈ ਤੇ ਪੋਸਟਪੋਨ ਕਰ ਦਿੰਦੀ ਹੈ। ਸੋ ਇਹ ਵੀ ਚਰਚਾ ਬਹੁਤ ਅੱਜ ਕੱਲ੍ਹ ਭਾਰੂ ਹੈ, ਪਰ ਮੁੱਖ ਤੌਰ ਤੇ ਇਹ ਗੱਲ ਕਹੀ ਜਾ ਸਕਦੀ, ਤਨਖਾਹ ਅਨਾਮਲੀ ਕਮੇਟੀ ਵੀ ਨੇੜੇ ਭਵਿੱਖ ਵਿੱਚ ਮੁਲਾਜ਼ਮਾਂ ਦੀਆਂ ਤਨਖਾਹਾਂ ਵਿਚਲੀਆਂ ਤਰੁੱਟੀਆਂ ਦੂਰ ਕਰਨ 'ਚ ਸ਼ਾਇਦ ਕਾਮਯਾਬ ਨਹੀਂ ਰਹੇਗੀ।
ਜੀ।